ਪਰ ਵੀਰੇ, ਸੋਚਿਆ ਨਹੀਂ ਕਿ ਇਹ ਚੀਜ਼ ਨਾਲ ਘਾਟੇ ਵੀ ਹੋ ਸਕਦੇ ਜ਼ਿੰਦਗੀ ਦੇ ਵਿੱਚ ਜਾਂ ਘਾਟੇ ਪਏ ਵੀ ਆ?
ਹਾਂਜੀ, ਬਿਲਕੁਲ ਬਿਲਕੁਲ। ਇਹ ਹੁਣ ਇੰਨਾ ਪੜ੍ਹ ਲਿਆ ਤੇ ਮੈਨੂੰ ਸ਼ੌਂਕ ਹੁੰਦਾ ਹੈ ਕਿ ਮੈਂ ਇਹ ਪੜ੍ਹ ਕੇ ਸਟੇਜਾਂ ਤੇ ਬੋਲਿਆ ਕਰਨਾ ਵਾ, ਜਿਸ ਤਰ੍ਹਾਂ ਵਿਦਵਾਨ ਗੱਲ ਕਰਦੇ ਆ।
ਹਾਂਜੀ।
ਤੇ ਉਹ ਫਿਰ ਆਹ ਨੀਵੀਂ ਪਾਉਣ ਕਰਕੇ ਮੈਂ ਬੋਲ ਹੀ ਨਹੀਂ ਸਕਦਾ। ਮੈਂ ਗਾਉਣਾ ਬੜੀ ਮੁਸ਼ਕਲ ਮੇਰਾ ਝਾਕਾ ਲੱਥਾ ਕਿ ਮੈਂ ਗਾ ਲੈਣਾ, ਨਹੀਂ ਤੇ ਮੈਂ ਗਾ ਵੀ ਨਹੀਂ ਸਕਦਾ।
ਜਿਹੜਾ ਗਾਉਣ ਵਾਲਾ ਝਾਕਾ, ਇਹ ਕਿੱਦਾਂ ਨਿਕਲਿਆ?
ਇਹ ਕਾਲਜ ਵਿੱਚ ਤੇ ਬੜਾ ਬਹੁਤ ਔਖਾ ਹੈ ਕਾਲਜ ਵਿੱਚ ਉਹਨਾਂ ਕਹਿਣਾ ਸੁਣਾ, ਤੇ ਇਹ ਕਵੀ ਦਰਬਾਰਾਂ ਵਿੱਚ ਮਾੜਾ ਮੋਟਾ। ਫਿਰ ਵੀ ਮੈਂ ਜਦੋਂ ਗਾਣਾ ਗਾਉਣਾ, ਮੈਂ ਇਹ ਨਹੀਂ ਕਹਿ ਸਕਦਾ ਕਵੀ ਦਰਬਾਰ ਵਿੱਚ ਕਿ ਮੈਂ ਫਲਾਨੇ ਵਿਸ਼ੇ ਤੇ ਕਵਿਤਾ ਪੜ੍ਹਨ ਲੱਗਿਆ ਵਾਂ। ਬਸ ਚੁੱਪ ਕਰਕੇ ਮੈਂ ਪੜ੍ਹਨ ਲੱਗ ਪੈਣਾ। ਤੇ ਪਹਿਲਾਂ ਤਾਂ ਮੈਂ ਧੰਨਵਾਦ ਵੀ ਨਹੀਂ ਮੈਨੂੰ ਕਹਿਣ ਦੀ ਹਿੰਮਤ ਹੁੰਦੀ, ਮੈਂ ਧੰਨਵਾਦ ਹੀ ਕਰਾਂ। ਤੇ ਧੰਨਵਾਦ ਵੀ ਮੈਂ ਹੁਣੇ ਹੀ ਸਿੱਖਿਆ ਵਾਂ ਕਿ ਜਿਹੜੇ ਸਾਹਮਣੇ ਸੁਣਨ ਆਏ ਉਹਨਾਂ ਦਾ ਧੰਨਵਾਦ ਕਰੇ।